ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਖੁਸ਼ਹਾਲ ਦਿਨ ਹੈ, ਮੇਰੇ ਬੱਚੇ ਨੂੰ ਦੁਸ਼ਮਣ ਦੇ ਨਿਸ਼ਾਨਿਆਂ ਨੂੰ ਇੰਨੀ ਸਹੀ ਅਤੇ ਸੁੰਦਰਤਾ ਨਾਲ ਕੰਮ ਕਰਦੇ ਦੇਖਣਾ। ਸਤਿ ਸ੍ਰੀ ਅਕਾਲ ਜੀ। ਇਹ ਕਥਨ ਮੇਰੇ ਨਹੀਂ, ਇਹ ਕਥਨ ਡਾਕਟਰ ਪ੍ਰਹਲਾਦ ਰਾਮਾ ਰਾਓ ਦੇ ਨੇ। India Pakistan War ਤੋਂ ਬਾਅਦ ਇਹ ਜਿਹੜੇ DRDO ਦੇ ਸਾਇੰਟਿਸਟ ਸਾਹਿਬ ਨੇ ਨਾ, ਇਹਨਾਂ ਨੇ ਇਹ ਸ਼ਬਦ ਆਪਣੀ ਇੱਕ ਡਿਸਕਵਰੀ ਵਾਸਤੇ ਕਹੇ। ਜਿਹੜੀ ਉਹ ਡਿਸਕਵਰੀ ਹੈ, ਉਹ India Pakistan War ਦੇ ਏਅਰ ਡਿਫੈਂਸ ਸਿਸਟਮ, ਜਿਹਨੇ ਤੁਸੀਂ ਡਰੋਨਸ ਆਉਂਦੇ ਹੋਏ ਦੇਖੇ ਸੀਗੇ, ਜਿੰਨੀਆਂ ਤੁਸੀਂ ਮਿਸਾਈਲਾਂ ਬਾਰੇ ਸੁਣਿਆ ਸੀ ਕਿ ਆ ਰਹੀਆਂ, ਉਹ ਇੱਕ ਵੀ ਟੱਚ ਨਹੀਂ ਕਰੀ ਸਿਵਿਲੀਅਨ ਇਲਾਕੇ ਤੇ, ਉਹਦਾ ਕ੍ਰੈਡਿਟ ਕਿਹਨੂੰ ਜਾਂਦਾ ਹੈ? ਜੀ ਹਾਂ ਪਿਆਰਿਓ, ਅੱਜ ਦਾ ਸੈਸ਼ਨ ਇਹਦੇ ਬਾਰੇ ਹੀ ਹੋਏਗਾ ਕਿ who is the real hero in the India Pakistan war? ਕਿਹੜਾ ਉਹ ਰੀਅਲ ਹੀਰੋ ਹੈ ਜਿਹਦੀ ਇਹ ਪ੍ਰਹਲਾਦ ਸਾਹਿਬ ਗੱਲ ਕਰ ਰਹੇ ਨੇ? ਕਿਹੜੇ ਏਅਰ ਡਿਫੈਂਸ ਸਿਸਟਮ ਦੀ ਉਹ ਗੱਲ ਕਰ ਰਹੇ ਨੇ? ਜੇ ਤੁਹਾਨੂੰ ਹੱਲੇ ਪਤਾ ਲੱਗ ਹੀ ਗਿਆ, ਤੁਸੀਂ ਕਮੈਂਟ ਵਿੱਚ ਲਿਖ ਸਕਦੇ ਹੋ। ਪਰ ਇੱਕ ਗੱਲ ਸੁਣਿਓ, S-400 ਦੀ ਗੱਲ ਨਹੀਂ ਹੋ ਰਹੀ। S-400 ਜਿਹੜਾ ਹੈ ਉਹ ਰਸ਼ੀਆ ਤੋਂ ਲਿਆਂਦਾ ਗਿਆ। S-400 ਨੇ ਵੀ ਬਹੁਤ ਵਧੀਆ ਕੰਮ ਕੀਤਾ, ਪਰ ਡਰੋਨਸ ਨੂੰ ਰੋਕਣ ਵਾਸਤੇ ਇੱਕ ਹੋਰ ਏਅਰ ਡਿਫੈਂਸ ਸਿਸਟਮ ਜਿਹੜਾ ਕਿ ਇੰਡੀਆ ਵਿੱਚ ਹੀ ਬਣਾਇਆ ਗਿਆ ਸੀ, ਉਹਨੂੰ ਯੂਜ਼ ਕੀਤਾ ਗਿਆ ਸੀ। ਪੂਰਾ ਸੈਸ਼ਨ ਦੇਖਿਓ ਜੇ ਜਾਨਣਾ ਚਾਹੁੰਦੇ ਹੋ ਮੈਂ ਕਿਸ ਏਅਰ ਡਿਫੈਂਸ ਸਿਸਟਮ ਦੀ ਗੱਲ ਕਰ ਰਿਹਾ ਤੇ ਪ੍ਰਹਲਾਦ ਸਰ ਜਿਹੜੇ ਕਿ DRDO ਦੇ ਸਾਇੰਟਿਸਟ ਹੈ, ਉਹ ਕਿਹੜੇ ਆਪਣੇ ਬੱਚੇ ਦੀ ਗੱਲ ਕਰ ਰਹੇ ਨੇ। ਠੀਕ ਹੈ ਪਿਆਰਿਓ, ਸਭ ਤੋਂ ਪਹਿਲਾਂ ਇਹ ਦੇਖੋ ਕਿ ਪਾਕਿਸਤਾਨ ਨੇ ਕਿੰਨੇ ਅਟੈਕ ਕੀਤੇ ਸੀ। ਤੁਸੀਂ ਕਰਨਲ ਸੋਫੀਆ ਦੀ ਜਦੋਂ ਇੰਟਰਵਿਊ ਦੇਖੀ ਹੋਏਗੀ, ਪ੍ਰੈਸ ਕਾਨਫਰੰਸ ਦੇਖੀ ਹੋਏਗੀ, ਉਹਦਾ ਵਿੱਚ ਉਹਨਾਂ ਨੇ ਆਫੀਸ਼ੀਅਲੀ ਕਿਹਾ that Pakistan tried attacking in 28 locations, ਜਿਹਦੇ ਵਿੱਚ ਚੰਡੀਗੜ੍ਹ, ਸ਼੍ਰੀਨਗਰ, ਉਧਮਪੁਰ, ਬਹੁਤ ਸਾਰੇ ਏਅਰ ਬੇਸਿਸ ਸੀਗੇ। ਉਹਨਾਂ ਨੇ ਅਟੈਕ ਕਿਸ ਤਰ੍ਹਾਂ ਕੀਤਾ? ਉਹਨਾਂ ਨੇ ਦੋ ਚੀਜ਼ਾਂ ਦਾ ਇਸਤੇਮਾਲ ਕੀਤਾ। ਪਹਿਲਾ ਹੈ UAV, ਜਿਹਨੂੰ ਆਪਾਂ ਕਹਿੰਦੇ ਆ ਡਰੋਨਸ, ਦੂਸਰਾ ਹੈ ਬੈਲਿਸਟਿਕ ਮਿਸਾਈਲਸ। ਤੇ ਖਬਰ ਆਈ ਹੈ, ਆਫੀਸ਼ੀਅਲੀ ਛਪੀ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਨੇ ਲਗਭਗ 400 ਡਰੋਨਸ ਦੀ ਵਰਤੋਂ ਕੀਤੀ। ਪਿਆਰਿਓ, ਕਿੰਨੇ ਡਰੋਨਸ? 400 ਡਰੋਨਸ। ਐਂਡ ਇਹ ਵੀ ਕਿਹਾ ਜਾ ਰਿਹਾ ਪੋਸੀਬਲੀ ਫਰੋਮ ਟਰਕੀ। ਤੇ ਜੇ ਤੁਹਾਨੂੰ ਕੋਈ ਆਰਮੀ ਵਾਲਾ ਪਰਸਨ ਜਾਣਦਾ ਹੈ, ਜੇ ਤੁਹਾਡੇ ਨੇੜੇ ਤੇੜੇ ਕੋਈ ਆਰਮੀ ਵਾਲਾ ਰਹਿੰਦਾ, ਉਹਨੂੰ ਪੁੱਛ ਕੇ ਦੇਖਿਓ, ਟਰਕੀ ਦੇ ਡਰੋਨਾਂ ਨੂੰ ਨਾ ਸਭ ਤੋਂ ਖਤਰਨਾਕ ਮੰਨਿਆ ਜਾਂਦਾ ਹੈ, ਕਿਉਂਕਿ ਟਰਕੀ ਦੇ ਡਰੋਨਾਂ ਨੂੰ ਇੰਟਰਸੈਪਟ ਕਰਨਾ ਬਹੁਤ ਮੁਸ਼ਕਿਲ ਹੈ। ਪਰ ਫਿਰ ਵੀ ਇੰਡੀਆ ਦਾ ਡਿਫੈਂਸ ਸਿਸਟਮ ਜਿਹੜਾ ਇੰਡੀਜੀਨੀਅਸਲੀ ਬਣਾਇਆ ਗਿਆ, ਯਾਨੀ ਕਿ ਇੰਡੀਆ ਨੇ ਆਪ ਬਣਾਇਆ, ਉਹਨਾਂ ਨੇ ਇਹਨਾਂ ਨੂੰ ਇੰਟਰਸੈਪਟ ਵੀ ਕੀਤਾ ਤੇ ਤੁਹਾਡੇ ਤੇ ਇੱਕ ਵੀ ਡਰੋਨ ਡਿੱਗਣ ਨਹੀਂ ਦਿੱਤਾ। ਸੋ ਕਿਹੜਾ ਡਿਫੈਂਸ ਸਿਸਟਮ ਸੀ? ਪਹਿਲਾਂ ਇਹ ਦੇਖੋ ਕਿਹੜੇ ਕਿਹੜੇ ਡਰੋਨਸ ਪਾਕਿਸਤਾਨ ਵੱਲੋਂ ਆਏ। ਤੁਸੀਂ ਉਹ ਲਾਲ ਲਾਲ ਜਿਹੀ ਘਮੀਰੀ ਜਿਹੜੀ ਹੈ ਘੁੰਮਦੀ ਦੇਖੀ ਸੀਗੀ, ਕਿਹੜਾ ਡਰੋਨ ਸੀ, ਪਛਾਣ ਸਕਦੇ ਹੋ? ਸ਼ਾਹਪੁਰ, ਡਰੋਨ ਹੈ ਪਾਕਿਸਤਾਨ ਦਾ ਬੁਰਾਕ ਡਰੋਨ। ਫਿਰ ਇਹ ਜਿਹੜਾ ਇਹਨਾਂ ਨੇ ਟਰਕੀ ਤੋਂ ਸਪੈਸ਼ਲ ਲਿੱਤਾ ਹੈ, ਕਿਹੜਾ ਡਰੋਨ ਸੀ? ਪਿਆਰਿਓ, ਰਿਪੋਰਟਸ ਦੱਸ ਰਹੀਆਂ ਨੇ ਇਹ ਤਿੰਨਾਂ ਦਾ ਮਿਕਸਚਰ ਭੇਜਦੇ ਹੁੰਦੇ ਸੀ। ਤਿੰਨੋਂ ਡਰੋਨਸ ਨੂੰ ਇਕੱਠੇ ਕਰਕੇ 50, 60, 100 ਦੀ ਤਾਦਾਦ ਵਿੱਚ ਇਕੱਠੇ ਹੀ ਭੇਜ ਦਿੰਦੇ ਹੁੰਦੇ ਸੀ। ਇੱਕ ਸਵਾਰਮ, ਜਿੱਦਾਂ ਤੁਸੀਂ ਦੇਖਿਆ ਨਾ ਮੱਖੀਆਂ ਬਿਨ ਬਿਨਾਨੀ ਹੈ, ਉਸੇ ਤਰ੍ਹਾਂ ਇੱਕ ਸਵਾਰਮ ਇਕੱਠਾ ਕਰਕੇ ਕਿ ਯਾਰ ਜੇ ਏਅਰ ਡਿਫੈਂਸ ਸਿਸਟਮ ਨੇ 10 ਮਾਰ ਦੇਣਗੇ, 20 ਮਾਰ ਦੇਣਗੇ, ਬਾਕੀ ਇੱਕ ਤੇ ਡਿੱਗੂਗਾ ਨਾ। ਪਰ ਸਭ ਤੋਂ ਵਧੀਆ ਗੱਲ ਕੀ ਹੈ ਕਿ ਅਸੀਂ ਘੱਟੋਂ ਘੱਟ ਵੀ ਸਾਰੇ ਖਤਮ ਕਰਤੇ। ਜਦੋਂ ਪਤਾ ਲੱਗਿਆ ਇੰਡੀਅਨ ਮਿਨਿਸਟਰੀ ਆਫ ਡਿਫੈਂਸ the press conference ਵਿੱਚ 99% ਜਿਹੜੇ ਡਰੋਨਸ ਆ ਆਪਾਂ ਮਾਰ ਗਿਰਾਏ ਪਿਆਰਿਓ, ਜੋ ਕਿ ਬਹੁਤ ਫਖਰ ਦੀ ਗੱਲ ਹੈ ਸਾਡੇ ਵਾਸਤੇ। ਉਸ ਤੋਂ ਬਾਅਦ ਉਹ ਇੱਥੇ ਨਹੀਂ ਰੁਕੇ, ਡਰੋਨਸ ਤੇ ਨਹੀਂ ਰੁਕੇ, ਉਹਨਾਂ ਨੇ ਫਤਹ 2 ਮਿਸਾਈਲ ਜਿਹੜੀ ਉਹਨਾਂ ਦੀ ਹੈ ਉਹਨੂੰ ਵੀ ਯੂਜ਼ ਕੀਤਾ। 1:40 ਤੇ ਲਗਭਗ 1:40 ਦੇ ਕਰੀਬ ਆਫੀਸ਼ੀਅਲ ਜਿਹੜੀ ਸਟੇਟਮੈਂਟ ਦਿੱਤੀ ਗਈ ਹੈ ਮਿਨਿਸਟਰੀ ਆਫ ਡਿਫੈਂਸ ਤੋਂ ਕਿ ਉਹਨਾਂ ਨੇ ਇਹ ਮਿਸਾਈਲ ਯੂਜ਼ ਕੀਤੀ ਸੀ ਫਤਹ 2। ਕਿੱਥੇ ਸਿੱਧਾ ਲੈ ਕੇ ਜਾਣੀ ਸੀ? ਦਿੱਲੀ ਤੇ ਜਿਹੜੇ ਪੰਜਾਬ ਦੇ ਏਅਰ ਬੇਸਿਸ ਆ ਉਹਨਾਂ ਵਾਸਤੇ। ਪਰ ਸਿਰਸੇ ਦੇ ਲਾਗੇ ਇਹ ਮਿਸਾਈਲ ਇੰਟਰਸੈਪਟ ਹੋ ਗਈ ਐਂਡ ਇਹਨੂੰ ਵੀ ਉਡਾ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਕਿਹਨੇ ਖਤਮ ਕੀਤਾ? ਪਿਆਰਿਓ, ਗੱਲ ਹੈ ਆਪਾਂ ਜਾਣਦੇ ਹਾਂ ਥੋੜਾ ਜਿਹਾ ਇੰਡੀਆ ਦੇ ਏਅਰ ਡਿਫੈਂਸ ਸਿਸਟਮ ਬਾਰੇ। ਰੀਅਲ ਹੀਰੋ ਦੀ ਮੈਂ ਗੱਲ ਕਰੂੰਗਾ, ਪਰ ਇੱਕ ਵਾਰ ਇਹ ਸਮਝੋ ਕਿ ਜਦੋਂ ਮੈਂ ਗੱਲ ਕਰ ਰਿਹਾ ਹਾਂ air defence system the, we have a very solid and multi layered network. Multi layer ਦਾ ਮਤਲਬ ਹੈ ਅੱਗੇ ਇੱਕ ਸ਼ੀਲਡ ਹੈ, ਉਸ ਤੋਂ ਪਿੱਛੇ ਇੱਕ ਸ਼ੀਲਡ, ਫਿਰ ਇੱਕ ਸ਼ੀਲਡ, ਫਿਰ ਇੱਕ ਸ਼ੀਲਡ। ਟੋਟਲੀ ਸਾਡੇ ਮਿਨਿਸਟਰੀ ਆਫ ਡਿਫੈਂਸ ਕਹਿੰਦੀ ਹੈ we have 4 layers of defence. 4 layer of defence ਤੋਂ ਬਾਅਦ ਜਾ ਕੇ ਜੇ ਉਹਨਾਂ ਤੋਂ ਬਚ ਗਿਆ ਤਾਂ ਡਰੋਨ ਡਿੱਗੇਗਾ। ਤੇ ਉਹ ਜਿਹੜੀ 4 ਲੇਅਰ ਆਫ ਡਿਫੈਂਸ ਹੈ ਉਹ ਕਿੱਦਾਂ ਕਿੱਦਾਂ ਬਣਦੀ ਹੈ? ਸਪਾਈਡਰ ਦੇਖੋ ਧਿਆਨ ਨਾਲ, this is the Spider weapon, Israeli system ਹੈ ਤੇ ਇਹਦਾ ਇਜ਼ਰਾਈਲੀ ਸਿਸਟਮ ਹੈ, ਮਲਟੀਪਲ ਯੂਨਿਟਸ ਇੰਡਕਟ ਹੋ ਚੁੱਕੇ ਨੇ, 15 ਕਿਲੋਮੀਟਰ ਦੀ ਰੇਂਜ ਹੈ। ਬਹੁਤ ਵਧੀਆ ਕੰਮ ਕੀਤਾ ਇਹਨੇ, ਡਰੋਨਾਂ ਨੂੰ ਮਾਰ ਗਿਰਾਇਆ। ਪਰ ਕੀ ਇਹ ਅਸਲ ਹੀਰੋ ਹੈ? ਨਹੀਂ, ਇਹ ਵੀ ਅਸਲ ਹੀਰੋ ਨਹੀਂ ਹੈ। ਅੱਗੇ ਆ ਜਾਓ। ਸਪਾਈਡਰ ਤੋਂ ਬਾਅਦ ਮੈਂ ਗੱਲ ਕਰਾਂਗਾ Barak 8, ਜਿਹੜਾ ਕਿ ਅਗੇਨ ਇਜ਼ਰਾਈਲ ਦੀ ਮਦਦ ਨਾਲ ਬਣਾਇਆ ਗਿਆ। ਇਹਦੀ ਰੇਂਜ ਦੇਖੋ, ਇਹ ਮਲਟੀ ਲੇਅਰ ਵਿੱਚੋਂ ਥੋੜੀ ਪਿਛਲੀ ਰੇਂਜ ਵਿੱਚ ਆਉਂਦਾ। ਦੇਖੋ, ਤੁਸੀਂ ਐਕਸਪੈਕਟ ਕਰ ਰਹੇ ਹੋਵੋਗੇ ਕਿ ਸਰ ਤੁਸੀਂ ਮਲਟੀ ਲੇਅਰ ਦੱਸੋ, ਤੁਸੀਂ ਸਾਰੀਆਂ ਲੇਅਰਾਂ ਦੱਸੋ ਪਹਿਲਾਂ ਕੀ ਹੈ। ਨਹੀਂ, ਮੈਂ ਇੰਡੀਅਨ ਆਰਮੀ ਦਾ ਗੱਦਾਰ ਨਹੀਂ ਹੈਗਾ ਕਿ ਮੈਂ ਤੁਹਾਨੂੰ ਸਾਰਾ ਕੁਝ ਦੱਸਾਂ। ਆਲਦੋ ਸ਼ਾਇਦ ਮੇਰੇ ਕੋਲ ਵੀ ਇਨਫੋਰਮੇਸ਼ਨ ਹੋਵੇ ਜਾਂ ਨਾ ਹੋਵੇ, ਉਹਦੇ ਲਈ ਮੈਟਰ ਨਹੀਂ ਕਰਦਾ। ਦਾ ਪੁਆਇੰਟ is ਕਿ ਆਪਾਂ ਉਨੀ ਇਨਫੋਰਮੇਸ਼ਨ ਹੀ ਦੱਸਣੀ ਹੈ ਜਿਹੜੀ ਪਬਲਿਕ ਡੋਮੇਨ 'ਚ ਹੈ ਤੇ ਜਿਹੜੀ ਪਾਕਿਸਤਾਨ ਯੂਜ਼ ਨਹੀਂ ਕਰ ਸਕਦਾ। ਸੋ ਇੱਕ ਆਪਣੇ ਕੋਲ ਹੈਗੀ ਆ Barak 8 ਮਿਸਾਈਲ। ਕੀ ਇਹ ਅਸਲ ਹੀਰੋ ਰਿਹਾ ਇਸ ਵਾਰ ਦਾ? ਇਹ ਹੀਰੋ ਹੈ, ਪਰ ਅਸਲ ਹੀਰੋ ਇਹ ਵੀ ਨਹੀਂ ਸੀਗਾ। ਹੁਣ Samar air defence system, this is also very important. ਤੁਸੀਂ ਇਹਦੀ ਫੋਟੋ ਦੇਖ ਸਕਦੇ ਹੋ। ਹੈਵੀ ਜਿਹੜੇ ਡਰੋਨਸ ਆਉਂਦੇ ਨੇ ਉਹਨਾਂ ਨੂੰ ਗਿਰਾਉਣ ਵਾਸਤੇ ਇਹ ਯੂਜ਼ ਹੁੰਦਾ। ਹੁਣ ਗੱਲ ਇਹ ਹੈ, ਇਹਦੀ ਰੇਂਜ ਦੇਖੋ ਇੱਕ ਵਾਰ, ਇਹਦਾ ਡਿਜ਼ਾਈਨ ਦੇਖੋ ਤੇ ਇਹਦੀ ਰੇਂਜ ਦੇਖੋ, ਅਰਾਊਂਡ 20 ਕਿਲੋਮੀਟਰ ਸ਼ਾਰਟ ਰੇਂਜ ਹੈ। ਕੀ ਇਹ ਹੀਰੋ ਸੀਗਾ? ਹੀਰੋ ਸਾਰੇ ਨੇ, ਪਰ ਇਸ ਵਾਰ ਦਾ ਅਸਲ ਹੀਰੋ ਇਹ ਵੀ ਨਹੀਂ ਹੈ। ਲਓ ਜੀ, S-400। ਤੁਸੀਂ ਨਿਊਜ਼ 'ਚ, ਮੀਡੀਆ 'ਚ ਹਰ ਜਗ੍ਹਾ ਦੇਖੋਗੇ, ਤੁਹਾਨੂੰ ਲੱਗ ਰਿਹਾ ਹੋਏਗਾ ਕਿ ਸ਼ਾਇਦ S-400 is the real hero. ਤੁਹਾਨੂੰ ਲੱਗ ਰਿਹਾ ਹੋਏਗਾ ਕਿ ਸਰ ਹਰ ਜਗ੍ਹਾ ਤੇ S-400 ਦੀ ਗੱਲ ਹੋ ਰਹੀ ਹੈ। ਪਿਆਰਿਓ, ਇੱਕ ਗੱਲ ਸਮਝੋ, ਦੋ ਚੀਜ਼ਾਂ ਬਹੁਤ ਇੰਪੋਰਟੈਂਟ ਤੁਹਾਨੂੰ ਜਾਣਨੀਆਂ ਪੈਣਗੀਆਂ। S-400 ਇੱਕ ਇਹੋ ਜਿਹਾ ਵੈਪਨ ਸਿਸਟਮ ਹੈ, ਇੱਕ ਇੱਕ ਮਿਸਾਈਲ ਜਿਹੜੇ ਅੰਦਰੋਂ ਨਿਕਲਦੀ ਹੈ ਨਾ ਇਹਦੇ, it is too costly. ਦੂਸਰੀ ਗੱਲ, ਇਹ ਡਰੋਨਸ ਵਾਸਤੇ ਬਣਿਆ ਨਹੀਂ ਹੈ, ਇਹ ਲਾਰਜ ਮਿਸਾਈਲਸ, ਯਾਨੀ ਕਿ ਜਿਸ ਤਰ੍ਹਾਂ ਫਤਹ 2 ਮਿਸਾਈਲ ਆਈ, ਜਿਸ ਤਰ੍ਹਾਂ ਕਿ ਉਹ ਹੋਰ ਉਧਰੋਂ ਸ਼ਾਹੀਨ ਮਿਸਾਈਲ ਜਿੱਦਾਂ ਉਹਨਾਂ ਦੀ ਹੈਗੀ ਹੈ, ਉਹ ਤਰ੍ਹਾਂ ਦੀ ਮਿਸਾਈਲਸ ਨੂੰ ਭੇਜਦੇ ਨੇ। ਉਹਨਾਂ ਵਾਸਤੇ we have this S-400, ਉਹਦੇ ਵਾਸਤੇ ਹੈ, ਵੱਡੀਆਂ ਮਿਸਾਈਲਾਂ ਵਾਸਤੇ, ਇਹ ਡਰੋਨਸ ਵਾਸਤੇ ਨਹੀਂ ਹੈ। ਪਰ ਪਿਆਰਿਓ, ਤੁਸੀਂ ਤੇ ਪੰਜਾਬੀ ਹੋ, ਤੁਸੀਂ ਤੇ ਆਪਣੇ ਉੱਪਰ ਡਰੋਨਸ ਦੇਖੇ ਆ ਮੰਡਰਾਂਦੇ ਲਾਲ ਲਾਲ ਕਲਰ ਦੇ, ਉਹਨੂੰ ਥੋੜੀ S-400 ਕਰੇਗਾ ਖਤਮ? ਨਾ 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 ਨਾ। ਤੇ ਅਸਲ ਹੀਰੋ ਕੌਣ ਹੈ ਫਿਰ? ਅਸਲ ਹੀਰੋ ਫਿਰ S-400 ਵੀ ਨਹੀਂ ਹੈ ਪਿਆਰਿਓ। This is the real hero, this is the real hero ਪਿਆਰਿਓ। Akash ਸਿਸਟਮ ਜਿਹੜਾ ਆਪਾਂ ਆਪ ਬਣਾਇਆ ਹੈ, Akash ਇੰਡੀਜੀਨਸ ਸਿਸਟਮ, ਇਹ ਸਿਸਟਮ ਹੈ ਜਿਹਨੂੰ ਆਪਾਂ ਅਸਲ ਵਿੱਚ ਰੀਅਲ ਹੀਰੋ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਡਾਕਟਰ ਪ੍ਰਹਲਾਦ ਰਾਮਾ ਰਾਓ ਨੇ ਕਿਹਾ ਕਿ ਮੈਨੂੰ ਮਾਣ ਹੈ ਆਪਣੇ ਬੱਚੇ ਤੇ, ਕਿਉਂਕਿ ਇਹਨਾਂ ਨੂੰ ਇਸ ਚੀਜ਼ ਨੂੰ ਉਹਨਾਂ ਨੇ ਡਿਵੈਲਪ ਕੀਤਾ, ਕਿ ਮੈਨੂੰ ਮਾਣ ਹੈ ਇਸ ਤੇ ਕਿ ਜਿੰਨੇ ਵੀ ਡਰੋਨਸ ਆਏ ਸੀ ਸਾਰੇ ਨਿਊਟਰਲਾਈਜ਼ ਹੋ ਗਏ ਤੇ ਪੰਜਾਬ ਵਿੱਚ ਸਿਵਿਲੀਅਨ ਕੈਜੂਅਲਟੀਜ਼ ਨਹੀਂ ਹੋਣ ਦਿੱਤੀਆਂ। So we have to be very proud of this ਕਿ ਇਹ ਆਪਣੀ ਬਣਾਈ ਚੀਜ਼ ਹੈ। ਇਹਨੇ ਹੀ ਪਾਕਿਸਤਾਨ ਦੇ ਜਿਹੜੇ ਸਾਰੇ ਅਟੈਕ ਸੀ ਉਹਨਾਂ ਨੂੰ ਰੋਕਿਆ। ਹੁਣ ਇਹ ਹੈ ਕੀ? ਸਭ ਤੋਂ ਪਹਿਲਾਂ ਤੇ ਦੋ ਤਿੰਨ ਚੀਜ਼ਾਂ ਤੇ ਧਿਆਨ ਦਿਓ। It is a medium range mobile surface missile. ਬਣਾਈ ਕਿਹਨੇ ਆ? ਪੂਰੀ ਤਰ੍ਹਾਂ ਇੰਡੀਜੀਨਸ ਹੈ, DRDO ਨੇ ਬਣਾਇਆ ਹੈ, ਭਾਰਤ ਡਾਇਨਾਮਿਕਸ ਲਿਮਟਿਡ ਕਰਕੇ ਇੱਕ ਹੈ, ਉਹਨਾਂ ਨੇ ਬਣਾਇਆ। ਹੁਣ ਤੁਸੀਂ ਇਹ ਗੱਲ ਸਮਝਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਇਸ ਤੇ ਧਿਆਨ ਦਿਓ ਜਰਾ। ਇਹਦੇ ਵਿੱਚ ਵਾਰਹੈਡ ਜਿਹੜਾ ਹੈ 60 ਕਿਲੋ ਤੱਕ ਇਹਦੇ ਉੱਤੇ ਅਸਲਾ ਲੱਦਿਆ ਜਾ ਸਕਦਾ ਹੈ। ਜੇ ਮੈਂ ਪ੍ਰੋਪਲਸ਼ਨ ਦੀ ਗੱਲ ਕਰਾਂ, ਮਤਲਬ ਜਿਹੜਾ ਉਡਾਰੀ ਲੈਂਦਾ ਹੈ, ਕਿਹੜਾ ਇੰਜਨ ਹੈ ਇਹਦੇ ਵਿੱਚ? ਸੋਲਿਡ ਬੂਸਟਰ, ਜਿਹੜੀ ਕਿ ਬੜੀ ਹਾਈ ਲੈਵਲ ਦੀ ਟੈਕਨੋਲੋਜੀ ਹੈ। ਉਸ ਤੋਂ ਬਾਅਦ ਤੁਸੀਂ ਰਿਸੋਰਸਸ ਸਰਚ ਕਰੋਗੇ, ਤੁਹਾਨੂੰ ਕਿਤੇ 15 ਕਿਲੋਮੀਟਰ ਦੀ ਰੇਂਜ ਦੱਸੀ ਜਾਏਗੀ, ਤੁਹਾਨੂੰ ਕਿਤੇ 25 ਕਿਲੋਮੀਟਰ ਦੀ ਰੇਂਜ ਦੱਸੀ ਜਾਏਗੀ। ਪਰ ਪਿਆਰਿਓ, ਆਫੀਸ਼ੀਅਲ ਸੋਰਸਸ ਨੇ ਕਿਹਾ ਹੈ ਕਿ ਇਹਦੀ ਰੇਂਜ ਨੂੰ ਐਕਸਟੈਂਡ ਕੀਤਾ ਜਾ ਸਕਦਾ ਹੈ ਅਬਾਊਟ 45 ਕਿਲੋਮੀਟਰ। ਜੀ ਹਾਂ ਪਿਆਰਿਓ, ਇਹ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ ਸੀ, ਠੀਕ ਹੈ, ਬਟ ਹੁਣੀ ਹੁਣੀ ਆਫੀਸ਼ੀਅਲੀ ਇੱਕ ਪਬਲਿਕ ਡੋਮੇਨ ਆਇਆ ਹੈ, ਮਿਨਿਸਟਰੀ ਆਫ ਡਿਫੈਂਸ ਨੇ ਕਿਹਾ ਹੈ। That is why ਇਹ ਜਿਹੜਾ Akash ਸਿਸਟਮ ਹੈ, ਇਹ ਕੀ ਕਰ ਰਿਹਾ ਹੈ? ਇਹਨੇ ਤੁਹਾਡੀ ਜਾਨ ਬਚਾਈ। ਇਹ ਜਿਹੜਾ Akash ਸਿਸਟਮ ਹੈ, this is the system ਜਿਹੜਾ ਪੰਜਾਬ ਦੇ ਕੋਲ ਡਿਪਲੋਏ ਕੀਤਾ ਗਿਆ ਸੀ ਤੇ ਡਰੋਨ ਇਹਨੇ ਥੱਲੇ ਨਹੀਂ ਡਿੱਗਣ ਦਿੱਤਾ। ਉਸ ਤੋਂ ਬਾਅਦ ਗਾਈਡੈਂਸ ਸਿਸਟਮ ਐਂਡ ਇਹ ਤੁਹਾਡੇ ਕੰਮ ਦੀ ਚੀਜ਼ ਨਹੀਂ ਹੈ ਪਿਆਰਿਓ, ਠੀਕ ਹੈ, ਪਰ this is the main thing that you have to remember. ਉਸ ਤੋਂ ਬਾਅਦ ਇੰਡੀਆ ਨੇ ਦੋ ਰੈਜੀਮੈਂਟਸ ਬਣਾਈਆਂ ਇਹਦੀਆਂ, ਟੂ ਹੋਰ। ਹੁਣ ਇਸ ਦੀ ਸਫਲਤਾ ਦੇਖਣ ਤੋਂ ਬਾਅਦ ਇੰਡੀਅਨਸ ਕਹਿ ਰਹੇ ਨੇ, ਜਿਹੜੀ ਇੰਡੀਅਨ ਆਰਮੀ ਕਹਿ ਰਹੀ ਹੈ ਕਿ ਹੁਣ ਸਾਨੂੰ ਲੱਗਦਾ ਹੈ ਕਿ ਦੋ ਰੈਜੀਮੈਂਟਸ ਇਹਦੀਆਂ ਸਾਨੂੰ ਸ਼ਾਇਦ ਹੋਰ ਬਣਾਉਣੀਆਂ ਪੈਣਗੀਆਂ, ਕਿਉਂਕਿ ਇੱਕ ਗੱਲ ਸਮਝੋ, ਚਾਹੇ ਆਕਾਸ਼ ਵੈਪਨ ਹੈ, ਚਾਹੇ ਸਪਾਈਡਰ ਹੈ, ਚਾਹੇ ਕੋਈ ਵੀ ਹੈ, ਦੇਸੀ ਦੇਸੀ ਹੁੰਦਾ, ਆਪਣਾ ਆਪਣਾ ਹੀ ਹੁੰਦਾ। ਇਹ ਆਪ ਆਪਾਂ ਬਣਾਇਆ ਹੈ। ਇਸੀ ਕਰਕੇ ਜਿਹੜੇ ਪ੍ਰਹਲਾਦ ਰਾਮਾ ਰਾਓ ਸਾਹਿਬ ਹੈ, ਅੱਜ ਉਹਦੀ ਅੱਖਾਂ 'ਚ ਉਹਨਾਂ ਦੀ ਪਾਣੀ ਆਇਆ ਹੋਏਗਾ, ਦੁਖੀ ਨਾਲ ਨਹੀਂ, ਖੁਸ਼ੀ ਨਾਲ। ਪਿਆਰਿਓ, ਜੇ ਤੁਹਾਨੂੰ ਲੱਗ ਰਿਹਾ ਹੈ ਕਿ this information is correct, ਤੁਸੀਂ ਜ਼ਰੂਰ ਨਾ ਸਰਚ ਕਰਕੇ ਦੇਖਿਓ ਕਿ ਬਈ ਇਹ ਇਨਫੋਰਮੇਸ਼ਨ ਸਹੀ ਹੈ ਜਾਂ ਗਲਤ ਹੈ। ਉਸ ਤੋਂ ਬਾਅਦ ਇਹੋ ਜਿਹੇ ਇੰਟਰਸਟਿੰਗ ਫੈਕਟਸ UPSC ਤੇ punjab pcs prelims ਵਿੱਚ ਬਹੁਤ ਆਉਂਦੇ ਨੇ ਕਿ ਜਿਹੜਾ ਹੁਣ Akash ਸਿਸਟਮ S-400 ਜਿਹੜਾ ਹੈ, ਬਹੁਤ ਨਿਊਜ਼ ਵਿੱਚ ਹੈ, ਇਸ ਤੋਂ ਕਿਸ ਤਰ੍ਹਾਂ ਦੇ ਕੁਐਸਚਨ ਬਣਨਗੇ, ਕਿੱਦਾਂ ਆਪਾਂ ਇਹਨੂੰ ਟੈਕਲ ਕਰੀਏ। ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ, ਮੇਰਾ ਟੈਲੀਗ੍ਰਾਮ ਚੈਨਲ ਜਤਨ ਗਿੱਲ ਸਰ ਕਰਕੇ ਤੁਸੀਂ ਟੈਲੀਗ੍ਰਾਮ ਤੇ ਟਾਈਪ ਕਰ ਸਕਦੇ ਹੋ, ਲਿਖ ਸਕਦੇ ਹੋ, ਤੇ ਉੱਥੇ ਮੈਂ ਰੋਜ਼ ਤੁਹਾਡੇ ਲਈ ਕੋਈ ਨਾ ਕੋਈ ਨਵਾਂ ਕੰਟੈਂਟ ਪਾਉਣਾ ਰਹਿੰਦਾ ਹੈ। ਸੋ ਪਿਆਰਿਓ, ਮਿਲਦੇ ਹਾਂ ਜਲਦੀ। ਕਮੈਂਟ ਕਰਕੇ ਜਰੂਰ ਦੱਸਿਓ ਸੈਸ਼ਨ ਕਿੱਦਾਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਜੀ।